ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Fazilka ਚੌਵੀ ਨਾਲ, ਮੈਂ ਰਮੇਸ਼ ਯਾਰਾ। ਅੱਜ ਪਿੰਡ ਪ੍ਰਭਾਤ ਸਿੰਘ ਵਾਲਾ ਜੋ ਬੀਜੇਪੀ ਦੇ ਕੈਂਡੀਡੇਟ ਹਨ ਰਾਣਾ ਗੁਰਮੀਤ ਸਿੰਘ ਸੋਢੀ, ਉਹਨਾਂ ਦਾ ਤਿੱਖਾ ਵਿਰੋਧ ਕਰਨ ਵਾਸਤੇ ਕਿਸਾਨ ਇਕੱਠੇ ਹੋਏ ਹਨ। ਆਓ ਗੱਲ ਕਰਾਉਂਦੇ ਹਾਂ ਕਿਸਾਨ ਯੂਨੀਅਨ ਦੇ ਪ੍ਰਧਾਨ। ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜੋ ਕਿ ਪਿੰਡ ਪ੍ਰਭਾਤ ਸਿੰਘ ਵਾਲਾ ਬੀਜੇਪੀ ਦੇ ਕੈਂਡੀਡੇਟ ਰਾਣਾ ਗੁਰਮੀਤ ਸਿੰਘ ਸੋਢੀ ਨਹੀਂ ਪਹੁੰਚ ਰਹੇ। ਉਹਨਾਂ ਦਾ ਵਿਰੋਧ ਕਰਨ ਵਾਸਤੇ ਕਿਸਾਨ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਹਨ, ਜਿਹਦੇ ਤੁਹਾਨੂੰ ਤਸਵੀਰਾਂ ਵਿੱਚ ਦੇਖ ਰਹੇ ਹੋ ਪਿੰਡ ਪ੍ਰਭਾਤ ਸਿੰਘ ਵਾਲਾ ਤੋਂ ਲੈ ਤਸਵੀਰਾਂ।
ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਣਾ ਸੋਢੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੇ ਕਾਤਲ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵੋਟਾਂ ਵੇਲੇ ਬਾਪੂ ਕਹਿੰਦੇ,
ਫਿਰ ਸਾਡੀ ਸਾਰ ਨਹੀਂ ਲੈਂਦੇ।
ਚਿੱਟੇ ਬਗਲੇ ਸਾਵੇ ਮੋਰ, ਸਾਰੇ ਚੋਰ, ਸਾਰੇ ਚੋਰ।
ਸਾਰੇ ਚੋਰ, ਸਾਰੇ ਚੋਰ।
ਕਿਸਾਨ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਕੀ ਨਾਮ ਬਾਪੂ ਜੀ ਤੁਹਾਡਾ?
ਮੇਰਾ ਨਾਮ ਜੀ ਮਹਿੰਦਰ ਸਿੰਘ ਹੈ ਜੀ, ਪਿੰਡ ਪ੍ਰਭਾਤ ਸਿੰਘ ਵਾਲਾ ਇਹ ਇੱਥੇ ਕੋਈ ਵੀ ਸਾਡਾ ਬੀਜੇਪੀ ਦਾ ਆਵੇਗਾ, ਅਸੀਂ ਉਹਨਾਂ ਦਾ ਸੰਘਰਸ਼ ਕਰਾਂਗੇ।
ਜੀ।
ਅਸੀਂ ਇਹਨਾਂ ਦਾ ਸੰਘਰਸ਼ ਇਸ ਤਰ੍ਹਾਂ ਕਰਾਂਗੇ ਵੀ ਇਹਨਾਂ ਨੇ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ ਹੈਗਾ। ਦਿੱਲੀ ਇਹਨਾਂ ਦੀ ਹੈਗੀ ਸੀ, ਸਾਡੇ ਗਾਉਂ ਨੇ, ਸਾਡੇ ਪਿੰਡ ਹੈਗੇ ਨੇ, ਅਸੀਂ ਇਹਨਾਂ ਜਿਹਨਾਂ ਨੂੰ ਨਹੀਂ ਆਉਣ ਦਿਆ ਬੀਜੇਪੀ ਵਾਲਿਆਂ ਨੂੰ। ਅਸੀਂ ਇਹਨਾਂ ਨਾਲ ਪੂਰਾ ਮੋ- ਅਹ ਸੰਘਰਸ਼ ਕਰਾਂਗੇ, ਇਹਨਾਂ ਨਾਲ ਪੂਰੇ ਲੜਾਈ ਕਰਾਂਗੇ। ਅਸੀਂ ਇਹਨਾਂ ਨਾਲ ਅਸੀਂ ਇਹਨਾਂ ਦਾ ਪੂਰਾ ਵਿਰੋਧ ਕਰਾਂਗੇ।
ਉਹ ਸਾਰੇ ਖੜੇ ਹੋ ਜਾਓ, ਖੜੇ ਹੋ ਜਾਓ, ਇੱਧਰ ਆਓ।
ਸਾਡੇ ਉੱਥੇ ਸਾਢੇ ਸੱਤ ਸੌ ਗ੍ਰਾਮ ਸ- ਕਿਸਾਨ ਜਿਹੜੇ ਨੇ ਸ਼ਹੀਦ ਹੋਏ ਨੇ, ਉਹਨਾਂ ਦੇ ਉਹਨਾਂ ਕੀ ਕੀਤਾ ਹੈਗਾ?
ਬਾਬਾ ਕੀ ਕਰਦੇ ਪਏ ਨੇ? ਉਹ ਬੋਲਦਾ ਪਿਆ ਸੀ, ਤੁਸੀਂ ਇੱਥੇ ਬਾਬਾ ਜੀ।
ਆਹ ਹੁਣ ਸਾਡੇ ਉਹਨਾਂ ਨੇ ਜ- ਦਿੱਲੀ ਜਾਣ ਤੋਂ ਸਾਡੇ ਕਿਸਾਨਾਂ ਨਾਲ ਉਹਨਾਂ ਨੇ ਬੜਾ ਤਸ਼ੱਦਦ ਕੀਤਾ ਹੈਗਾ।
ਪ੍ਰਧਾਨ ਜੀ, ਜਿਹੜਾ ਵਿਰੋਧ ਕੀਤਾ ਜਾ ਰਿਹਾ ਬੀਜੇਪੀ ਉਮੀਦਵਾਰਾਂ ਦੇ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਇਹ ਸਾਰਾ ਵਿਰੋਧ ਇਸ ਕਰ ਕਰਨ ਕਰ ਰਹੀ ਹੈ ਜਨਤਾ, ਕਿਸਾਨ, ਸਾਡੇ ਸੰਯੁਕਤ ਕਿਸਾਨ ਮੋਰਚਾ ਪ੍ਰਧਾਨ ਜੀ ਨੇ। ਦੇਖੋ ਜੀ, ਮਹਿੰਗਾਈ ਇੰਨੀ ਕਰਤੀ ਬਹੁਤ ਜ਼ਿਆਦਾ, ਬਾਰਾਂ ਸੌ ਦਾ ਸਿਲੰਡਰ ਅੱਜ ਹੁਣ ਕਿਉਂ ਅੱਠ ਸੌ ਦਾ ਹੋ ਗਿਆ ਹੈ? ਵੋਟਾਂ ਦੇ ਕਾਰਨ ਹੋ ਗਿਆ। ਇਲੈਕਸ਼ਨ ਤੋਂ ਬਾਅਦ ਇਹ ਹੁਣ ਫਿਰ ਮਹਿੰਗਾ ਹੋ ਜਾਣਾ ਹੈ। ਮਹਿੰਗਾਈ ਇੰਨੀ ਚੜ੍ਹਾਤੀ, ਪੈਟਰੋਲ ਡੀਜ਼ਲ ਇੰਨਾ ਮਹਿੰਗਾ ਕਰਤਾ। ਕਹਿੰਦਾ ਸੀ ਮੈਂ ਮੰਨ ਲਓ ਮਹਿੰਗਾਈ ਘਟਾਵਾਂਗਾ। ਕ- ਉਸ ਤੋਂ ਬਾਅਦ ਕਹਿੰਦਾ ਸੀ ਜੀ ਨੋਟਬੰਦੀ ਹੋਈ, ਕਹਿੰਦਾ ਜੀ ਮੈਂ ਮੰਨ ਲਓ ਜਿਹੜਾ ਪੈਸਾ ਹੈ ਕਾਲਾ ਪੈਸਾ ਧਨ ਵਾਪਸ ਲਿਆਵਾਂਗਾ, ਉਹ ਨਹੀਂ ਲਿਆਂਦਾ। ਮੈਂ ਇੰਨੇ ਇੰਨੇ ਲੱਖ ਰੁਪਈਆ ਮੰਨ ਲਓ ਕਿਸਾਨਾਂ ਦੇ ਖਾਤੇ ਪਾਵਾਂਗਾ, ਕੋਈ ਪੈਸਾ ਨਹੀਂ ਪਾਇਆ। ਹੁਣ ਰਾਣਾ ਗੁਰਮੀਤ ਸਿੰਘ ਸੋਢੀ ਤੇ ਆ ਰਹੇ ਨੇ, ਚਲੋ ਠੀਕ ਹੈ ਕੈਂਡੀਡੇਟ ਆਉਂਦੇ ਹੁੰਦੇ ਨੇ, ਪਰ ਕਿਸਾਨ ਨਹੀਂ ਆਉਣ ਦੇਣਗੇ। ਇੱਥੇ ਵਿਰੋਧ ਅਸੀਂ ਕਰਾਂਗੇ, ਪਰ ਅਸੀਂ ਹੁੱਲੜਬਾਜ਼ੀ ਨਹੀਂ ਕਰਾਂਗੇ। ਇਹਨੇ ਗੁਰੂ ਹਰ ਰਾਏ ਦੇ ਵਿੱਚ ਮੈਨੂੰ ਇੱਕ ਯਾਦ ਹੈ, ਮੇਰਾ ਪਿੰਡ ਉੱਥੇ ਕਾ- ਮੈਂ ਰਿਹਾ ਪਹਿਲਾਂ, ਹੁਣ ਇੱਥੇ ਮੈਂ ਹੋ ਕੇ ਆਇਆ। ਕੀ ਇਹ ਬਲਵਿੰਦਰ ਸਿੰਘ ਨੌਲਾ, ਉਹਦੇ ਘਰ ਇਹਨੇ ਉੱਥੇ ਪੱਗ ਰੱਖੀ ਸੀ ਰਹੇ ਸਿੱਖ ਬਿਰਾਦਰੀ ਦੀ, ਕਹਿੰਦਾ ਮੈਂ ਤੁਹਾਡਾ ਪੁੱਤਰ ਹਾਂ। ਵੋਟਾਂ ਇਹਨੇ ਚਲੋ ਲੈ ਲਈਆਂ, ਪਹਿਲੀ ਵਾਰ ਖੜਿਆ, ਦੂਸਰੀ ਵਾਰੀ ਖੜਿਆ, ਪਾਉਂਦੇ ਰਹੇ। ਲਾਸਟ ਇਹਨੇ ਜਾਂਦੀ ਵਾਰ ਗੁਰੂ ਹਰਸਹਾਏ ਦੇ ਵਿੱਚ ਜਾ ਕੇ ਪੁੱਛ ਲਓ, ਮੇਰੇ ਪਿੰਡ ਪੈਂਤੀ ਲੱਖ ਰੁਪਈਆ ਉਹਨਾਂ ਦਿੱਤਾ ਹੈ ਸਰਪੰਚੀ ਦਾ।
ਜੀ।
ਹਰੇਕ ਪਿੰਡ ਦੇ ਵਿੱਚ ਪੈਸਾ ਲੈ ਕੇ ਪੱਲੀ ਵਿਛਾਈ ਰੱਖੀ, ਪੈਸਾ ਦਿੱਤੀ ਜੋ ਸਰਪੰਚੀ ਲੈ ਲਓ। ਇਹਨਾਂ ਵੇਖੋ ਜੀ, ਸਰਪੰਚੀਆਂ ਦੇ ਵਿੱਚ ਦੰਗਾ ਫਸਾਦ।
ਦੇਖੋ ਜੀ, ਮੇਰਾ ਨਾਮ ਮਹਿੰਦਰ ਸਿੰਘ, ਪਿੰਡ ਪ੍ਰਭਾਤ ਸਿੰਘ ਵਾਲੇ ਦੇ ਰਹਿਣ ਵਾਲਾ ਹਾਂ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਅਹ, ਜ਼ਿਲ੍ਹਾ ਮੀਤ ਪ੍ਰਧਾਨ। ਵਿਰੋਧ ਇਸ ਤਰ੍ਹਾਂ ਕੀਤਾ ਜਾ ਰਿਹਾ ਜੀ, ਵੀਹ ਸੌ ਵੀਹ ਚ ਜੋ ਅਹ, ਸੈਂਟਰ ਦੀ ਸਰਕਾਰ ਨੇ ਕਾਲੇ ਕਾਨੂੰਨ ਲਿਆਂਦੇ ਸੀਗੇ, ਉਹਦੇ ਸਬੰਧ ਵਿੱਚ ਸਾਨੂੰ ਇਹਨਾਂ ਅਹ, ਦਿੱਲੀ ਜਾਣ ਤੋਂ ਰੋਕਿਆ ਹੈ। ਸਾਢੇ ਸੱਤ ਸੌ ਤੋਂ ਬਾਅਦ ਕਿਸਾਨ ਸ਼ਹੀਦ ਹੋ ਗਏ ਨੇ। ਉਹ ਅਹ, ਇਹਨੇ ਮਤਲਬ ਵੀ ਮੰਨੀਆਂ ਵੀ ਮੰਗਾਂ ਮੰਨ ਕੇ ਤੇ ਮੁੱਕਰਨ ਲੱਗੀ ਸੈਂਟਰ ਦੀ ਸਰਕਾਰ। ਜੇਕਰ ਅੱਜ, ਅਹ, ਆਪਣੇ ਕਿਸਾਨ ਕੁਝ ਫੋਰਮ ਗਏ ਸੀ ਆਪਣੇ ਅਹ, ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਉੱਥੇ ਸ- ਆਪਣੇ ਸਾਥੀਆਂ ਨੂੰ ਇੱਕ ਸ਼ੁਭ ਕਰਨ ਦਾ ਮਤਲਬ ਸਿੱਧੀਆਂ ਗੋਲੀਆਂ ਚਲਾ ਕੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਚਾਰ ਸੌ ਤੋਂ ਬਾਅਦ ਫੱਟੜ ਕਰਤੇ, ਕਿਸਾਨਾਂ ਦੇ ਟਰੈਕਟਰ ਬੰਦ ਤੇ। ਇਸ ਵਿਰੋਧ ਵਿੱਚ ਅੱਜ ਗੁਰਮੀਤ ਸਿੰਘ ਰਾਣਾ ਸੋਢੀ ਸਾਹਿਬ, ਜਿਹੜੇ ਕਾਂਗਰਸ ਵਿੱਚੋਂ ਭੱਜ ਕੇ ਉਧਰ ਵੜੇ ਨੇ, ਉਹਨਾਂ ਦਾ ਅੱਜ ਇੱਧਰ ਫੇਰੀ ਪਾ ਰਹੇ ਨੇ। ਪਿੰਡ ਰਾਈਆਂ ਵਾਲੇ ਤੋਂ ਡੰਡੀ ਕਦੀਮ, ਡੰਡੀ ਖੁਰਦ, ਪਿੰਡ ਪ੍ਰਭਾਤ ਸਿੰਘ ਵਾਲਾ, ਉਠਾੜ ਤਾੜ ਤੇ ਆਲਮ ਕਿਆਂ ਜੋ ਬੱਗੇ ਕਿਆਂ ਲਮੋਚਰ ਤੱਕ ਉਹਦੀ ਹੈਗੀ ਰੈਲੀ। ਇਸ ਅਹ, ਸਬੰਧ ਦੇ ਵਿੱਚ ਅਸੀਂ ਅੱਜ ਉਹਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਸ਼ਾਂਤਮਈ ਢੰਗ ਨਾਲ। ਪਿੰਡਾਂ ਦੇ ਵਿੱਚ ਜਿੱਥੇ ਵੀ ਆਉਣਗੇ, ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਦਾ ਵਿਰੋਧ ਕੀਤਾ ਜਾਂਦਾ, ਪੁਰਜ਼ੋਰ ਵਿਰੋਧ।
ਪ੍ਰਧਾਨ ਜੀ, ਇੱਕ ਨਾ ਆਪਣੇ ਪਿੰਡ ਪ੍ਰਭਾਤ ਸਿੰਘ ਵਾਲ ਕੁਰਸੀ ਲੈ ਕੇ ਚੱਕ ਕੇ ਇੱਥੇ ਆਣਗੇ ਰਾਣਾ ਗੁਰਮੀਤ ਸਿੰਘ ਸੋਢੀ?
ਨਹੀਂ ਜੀ, ਇੱਥੇ ਨਹੀਂ ਵੀ ਆ ਸਕਦੇ, ਕਿਉਂਕਿ ਅੱਗੇ ਹੀ ਕਿਸਾਨ ਦੱਬੇ ਕੁਚਲੇ ਪਏ ਨੇ ਤੇ ਰੋਹ ਦੇ ਵਿੱਚ ਨੇ ਕਿਸਾਨ। ਹੋ ਸਕਦਾ ਇੱਥੇ ਇਹ ਤੋਂ ਭੱਜ ਹੀ ਜਾਣ। ਜੇਕਰ ਉਹ ਕਿਤੇ ਜਾਣਗੇ ਤਾਂ ਅਸੀਂ ਉਹਨੂੰ ਮ- ਅਸੀਂ ਮਗਰ ਲੱਗ ਕੇ ਉਹਨੂੰ ਭਜਾਵਾਂਗੇ। ਬਾਕੀ ਸ਼ਾਂਤਮਈ ਢੰਗ ਨਾਲ ਅਸੀਂ ਰੋਸ ਪ੍ਰਦਰਸ਼ਨ ਕਰਨਾ ਹੈ। ਜੋ ਪੁਲਿਸ ਪ੍ਰਸ਼ਾਸਨ ਸਾਡੇ ਪਰਿਵਾਰਾਂ ਚੋਂ ਨੇ, ਇਹਨਾਂ ਨਾਲ
ਪ੍ਰਧਾਨ ਜੀ।
ਜਰਨੈਲ ਸਿੰਘ ਜੈਲਾ।
ਜੀ।
ਹਾਂਜੀ, ਮੈਂ ਕਿਸਾਨ ਯੂਨੀਅਨ ਦਰਾ ਕ੍ਰਾਂਤੀ ਕ੍ਰਾਂਤੀ ਕ੍ਰਾਂਤੀਕਾਰੀ ਚ ਸੇਵਾ ਕਰਨ ਲੱਗੇ ਅਸੀਂ ਦਸ ਬਾਰਾਂ ਸਾਲ ਤੋਂ। ਸਾਡਾ ਘੱਟੋ ਘੱਟ ਵੀ ਲੱਖਾਂ ਲੱਖਾਂ ਕਿਸਾਨ ਉੱਥੇ ਦਿੱਲੀ ਤੇ ਮੋਰਚਾ ਲਾਇਆ, ਆਲ ਦੁਆਲੇ ਚਾਰਾਂ ਬਾਰਡਰਾਂ ਤੇ ਅਸੀਂ ਆਲ ਦੁਆਲੇ। ਉਸਲੇ ਸਾਨੂੰ ਮੋਦੀ ਨੇ ਨਹੀਂ ਡਾਹ ਦਿੱਤੀ ਵੀ ਅਸੀਂ ਇਹਨਾਂ ਦੇ ਕਾਨੂੰਨ ਝੂਠ ਮਾਰ ਕੇ ਇਹਨੇ ਕਿਹਾ ਮੈਂ ਤਿੰਨ ਕਾਨੂੰਨ ਵੀ ਜੇ ਮੁਕਤ ਕਰਨਾ।
ਛੱਡ।
ਸਾਡੇ ਨਾਲ ਐਵੇਂ ਇੱਕ ਧੋਖਾਧੜੀ ਖੇਡ ਕੇ, ਝੂਠ ਮਾਰ ਕੇ, ਜੇ ਇੰਨੀ ਸਾਡੀ ਜਨਤਾ ਉੱਥੇ ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋ ਗਿਆ, ਜੇ ਉਸ ਇੰਨੀ ਸੰਗਤ ਦੇ ਵਿੱਚ ਸਾਡੇ ਕਿਸਾਨਾਂ ਦੇ ਵਿੱਚ ਇੰਨਿਆਂ ਦੇ ਵਿੱਚ ਉਹਨਾਂ ਨਹੀਂ ਸਾਡੀ ਸੁਣਾਈ ਕੀਤੀ ਕਿ ਅੱਜ ਸਾਨੂੰ ਮੰਤਰੀ ਇੱਥੇ ਆਵੇ, ਰਾਣਾ ਸੋਢੀ ਆਵੇ, ਜੋ ਵੀ ਬੀਜੇਪੀ ਦਾ ਆਵੇ, ਕਹਿੰਦੇ ਸਾਨੂੰ ਇੱਕ ਵਾਰੀ ਜਿਤਾਓ ਤੇ ਅਸੀਂ ਇਹ ਕਿਸਾਨਾਂ ਦੀ ਸੁਣਾਂਗੇ। ਜੇ ਸਾਡੀ ਇੰਨੀ ਜਨਤਾ ਦੀ ਨਹੀਂ ਉੱਥੇ ਸੁਣੀ ਤੇ ਸੁਣਨੀ ਸਾਡੀ ਅੱਜ ਵੀ ਨਹੀਂ ਉਹਨਾਂ।
ਪ੍ਰਧਾਨ ਜੀ, ਇੱਕ ਸਵਾਲ ਹੈ, ਰਾਣਾ ਗੁਰਮੀਤ ਸਿੰਘ ਸੋਢੀ ਤੁਹਾਡੇ ਇੱਥੇ ਪਿੰਡ ਆ ਰਹੇ ਆ, ਕੋਈ ਤਾਂ ਉੱਥੋਂ ਮੰਗਾ ਹੀ ਰਹੇ ਹੋਣਗੇ, ਤਾਂ ਹੀ ਆ ਰਹੇ ਆ ਜੀ।
ਹਾਂਜੀ। ਨਾ ਜੀ, ਕਿਸੇ ਨਹੀਂ ਮੰਗਾਇਆ ਮੰਗਵਾਇਆ, ਉਹ ਆਦੀ ਚਤਰ ਦਿਖਾਵਣ ਆ ਰਿਹਾ ਹੈ। ਇਹਦੂ ਦਾ ਗਦਾਰ ਹੋ ਕੇ ਕਾਂਗਰਸ ਤੋਂ ਬੀਜੇਪੀ ਨਾਲ ਜਾ ਰਲਿਆ ਹੈ, ਮਿਲਿਆ ਹੈ। ਅਸੀਂ ਕਿਸੇ ਦੀ ਹਰ ਇੱਕ ਦੀ ਅ, ਇਹ ਇਹਨਾਂ ਬੀਜੇਪੀ ਦੀ ਨਿਖੇਧੀ ਕਰਾਂਗੇ। ਹਾਂਜੀ।
ਚਲੋ।
ਥੱਲੇ ਮੇਰੇ।